ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤਾਂ ਸਾਰੀਆਂ ਭੈਣਾਂ ਨੂੰ ਤੇ ਜੋ ਵੀ ਸਾਡੇ ਚੈਨਲ ਤੇ ਆਏ ਜੀ, ਸਾਰਿਆਂ ਦਾ ਬਹੁਤ ਬਹੁਤ ਸਵਾਗਤ ਜੀ। ਤੇ ਹੋਰ ਸਾਰੇ ਕੀ ਹਾਲ ਚਾਲ ਜੀ? ਸਾਰੇ ਉਮੀਦ ਹੈ ਕਿ ਠੀਕ ਠਾਕ ਹੋਵੋਗੇ ਜੀ। ਤੇ ਅੱਜ ਆਪਾਂ ਤੁਹਾਡੇ ਲਈ ਬਹੁਤ ਖਾਸ ਵੀਡੀਓ ਲੈ ਕੇ ਆਏ ਹਾਂ ਜੀ, ਜਿਵੇਂ ਕਿ ਕੰਬਲ ਬਾਰੇ, ਬੈੱਡ ਕੰਬਲ ਬਾਰੇ। ਤੇ ਇਹ ਵੀਡੀਓ ਜੀ ਜਿਨ੍ਹਾਂ ਦੇ ਘਰ ਛੋਟੇ ਬੱਚੇ ਆ, ਉਹਨਾਂ ਭੈਣਾਂ ਲਈ ਤਾਂ ਬਹੁਤ ਜ਼ਿਆਦਾ ਜ਼ਰੂਰੀ ਹੈ ਜੀ, ਬਹੁਤ ਜ਼ਿਆਦਾ ਖਾਸ ਹੈਗੀ। ਤੇ ਆਪਾਂ ਵੀਡੀਓ ਸ਼ੁਰੂ ਹੋਣ ਤੋਂ ਪਹਿਲਾਂ ਹੀ ਤੁਹਾਨੂੰ ਰਿਕੁਐਸਟ ਕਰਦੇ ਹਾਂ ਜੀ, ਪਲੀਜ਼ ਜੋ ਵੀ ਭੈਣ ਭਰਾ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਜੀ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਤੇ ਵੀਡੀਓ ਐਂਡ ਤੱਕ ਜ਼ਰੂਰ ਦੇਖਣਾ ਜੀ। ਵੀਡੀਓ ਬਹੁਤ ਜ਼ਰੂਰੀ ਹੈ ਜੀ, ਜਿਨ੍ਹਾਂ ਦੇ ਘਰ ਛੋਟੇ ਬੱਚੇ ਹੈਗੇ ਉਹਨਾਂ ਲਈ ਤਾਂ ਬਹੁਤ ਜ਼ਿਆਦਾ ਜ਼ਰੂਰੀ ਹੈਗੀ। ਤੇ ਜਿਵੇਂ ਕਿ ਆਪਾਂ ਨਵਾਂ ਕੰਬਲ ਲਿਆਉਂਦੇ ਆ ਬਾਜ਼ਾਰੋਂ ਜਾਂ ਪੁਰਾਣਾ ਲੈਂਦੇ ਆਪਾਂ ਰੈਗੂਲਰ ਉੱਪਰ, ਤਾਂ ਉਹਨਾਂ ਵਾਸਤੇ ਜੀ। ਤੇ ਬੈੱਡ ਕੰਬਲ ਤਾਂ ਆਪਾਂ ਸਾਰੇ ਵਰਤਦੇ ਹਾਂ ਜੀ ਸਰਦੀਆਂ 'ਚ, ਤੇ ਹਰ ਇੱਕ ਦੇ ਘਰ ਦੋ ਦੋ ਤਿੰਨ ਤਿੰਨ ਬੈੱਡ ਕੰਬਲ ਹੁੰਦੇ ਆ ਜੀ ਉੱਪਰ ਲੈਣ ਲਈ। ਤੇ ਇਹ ਜਦੋਂ ਆਪਾਂ ਉੱਪਰ ਲੈਣਾ ਜੀ ਇਹ, ਤੇ ਆਪਾਂ ਇੱਕ ਕੰਮ ਇਹ ਤੇ ਜ਼ਰੂਰ ਕਰ ਲੈਣਾ ਜੀ, ਜਿਹੜਾ ਹੈਗਾ ਬਹੁਤ ਜ਼ਰੂਰੀ ਜੀ। ਉਹੀ ਆਪਾਂ ਵੀਡੀਓ ਮੈਨੂੰ ਖਾਸ ਲੱਗੀ ਜੀ, ਬਣਾਉਣੀ ਜ਼ਰੂਰੀ ਲੱਗੀ, ਕਿਉਂਕਿ ਮੈਂ ਇਹ ਕਰ ਰਹੀ ਸੀ ਕੰਮ, ਤਾਂ ਮੈਨੂੰ ਵੀ ਲੱਗਿਆ ਵੀ ਮੈਂ ਵੀਡੀਓ ਬਣਾਵਾਂ, ਇਹ ਸਾਰੀਆਂ ਭੈਣਾਂ ਲਈ ਜ਼ਰੂਰੀ ਹੈਗੀ। ਤੇ ਬਾਅਦ ਚ ਪਛਤਾਉਣਾ ਪੈਂਦਾ ਜੀ ਜੇ ਆਪਾਂ ਇਹ ਕੰਮ ਨਹੀਂ ਕਰਦੇ ਬੈੱਡ ਕੰਬਲ ਉੱਤੇ ਲੈਣ ਤੋਂ ਪਹਿਲਾਂ। ਤੇ ਸਾਰੀਆਂ ਭੈਣਾਂ ਨੂੰ ਪਹਿਲਾਂ ਹੀ ਇਹ ਕੰਮ ਕਰ ਲੈਣਾ ਚਾਹੀਦਾ ਗਾ, ਜਿਨ੍ਹਾਂ ਦੇ ਘਰ ਛੋਟੇ ਬੱਚੇ ਆ ਜੀ, ਉਹਨਾਂ ਲਈ ਤਾਂ ਖਾਸ ਇਹ ਕੰਮ ਜ਼ਰੂਰੀ ਹੈ ਜੀ ਕਰਨਾ ਬੈੱਡ ਕੰਬਲ ਉੱਤੇ ਲੈਣ ਤੋਂ ਪਹਿਲਾਂ। ਤੇ ਹੁਣ ਮੈਂ ਤੁਹਾਨੂੰ ਦਿਖਾਉਣੀ ਹੈ ਜੀ ਕਿਹੜਾ ਕੰਮ ਆਪਾਂ ਕਹਿ ਰਹੇ ਹਾਂਗੇ। ਤੇ ਇਹ ਵਾਲਾ ਜੀ, ਜਿਵੇਂ ਬੈੱਡ ਕੰਬਲ ਦੇ ਚਾਰੇ ਖੂੰਜੇ ਆ ਇਹ ਵਾਲੇ। ਤੇ ਆਹ ਵੇਖੋ ਜੀ, ਹੁਣ ਤੁਸੀਂ ਦੇਖੋ, ਚਾਰੇ ਖੂੰਜੇ ਵੇਖੋ ਤੁਸੀਂ ਹੁਣ, ਜਿਵੇਂ ਇਹ ਹੈਗੇ, ਇਹ ਵਾਲਾ, ਆਹ ਵੇਖੋ, ਇਹ ਜੀ ਵੇਖੋ ਚਾਰੇ ਖੂੰਜੇ ਤੁਸੀਂ ਖੁਦ ਵੇਖ ਲਓ ਜੀ ਇਹ। ਤੇ ਇਹ ਕਿਸੇ ਚੂਹੀ ਚਾਹੀ ਨੇ ਨਹੀਂ ਕਰੇ ਹੈਗੇ ਇਹ, ਤੇ ਸਾਡੇ ਘਰ ਹੀ ਬੱਚੇ ਹੈਗੇ ਇਹੋ ਜਿਹੇ ਚੂਹਿਆਂ ਵਰਗੇ ਛੋਟੇ ਛੋਟੇ, ਤੇ ਹੋਰ ਭੈਣਾਂ ਦੇ ਵੀ ਘਰ ਸਾਰੀਆਂ ਦੇ ਹੋਣਗੇ ਛੋਟੇ ਬੱਚੇ, ਤੇ ਉਹਨਾਂ ਲਈ ਤਾਂ ਹੀ ਖਾਸ ਵੀਡੀਓ ਬਣਾਈ ਹੈ ਮੈਂ ਇਹ। ਤੇ ਜਦੋਂ ਇਹ ਥੋੜਾ ਜਿਹਾ ਦਿੜ ਜਾਂਦਾ ਨਾ ਇਹ, ਤੇ ਇਹ ਨਾ ਫਿਰ ਬੱਚੇ ਨਾ ਤੇ ਬੈਠੇ ਬੈਠੇ ਗਾਹਾਂ ਕਿੱਤੇ ਲੱਗੇ ਰਹਿੰਦੇ ਆ ਕੰਮ, ਜਦੋਂ ਬੱਚਿਆਂ ਨੂੰ ਆਪਾਂ ਕੰਬਲ 'ਚ ਬਿਠਾ ਦਿੰਨੇ ਆ ਬੈੱਡ ਤੇ, ਛੋਟੇ ਬੱਚਿਆਂ ਨੂੰ। ਤੇ ਆ ਵੇਖੋ, ਇਹ ਦਿੜਨ ਲੱਗ ਗਏ ਜੀ ਇਸ ਤਰੀਕੇ ਨਾਲ। ਤਾਂ ਮੇਰਾ ਬੱਚਾ ਹੈਗਾ 3 ਸਾਲ ਦਾ, 3 ਸਾਲ ਦਾ ਹੋਊਗਾ ਹਜੇ, ਤੇ ਉਹਨੇ ਵੇਖੋ ਆਹ ਸਾਰਾ ਵੇਖੋ ਕੀ ਕਰਤਾ ਜੀ ਕੰਬਲ ਦਾ। ਇਹ ਥੋੜਾ ਜਿਹਾ ਦਿੜਿਆ ਸੀ ਇਸ ਵਾਂਗੂ, ਤੇ ਉਹਨੇ ਬੈਠੇ ਬੈਠੇ ਨੇ ਵੇਖੋ ਆਹ ਕਿੰਨਾ ਆਹ ਉਧੇੜਤਾ। ਤੇ ਹੁਣ ਮੈਨੂੰ ਮਸ਼ੀਨ ਡਾਹੁਣੀ ਪਊਗੀ ਜੀ, ਮਸ਼ੀਨ ਰੱਖਣੀ ਪੈਣੀ ਹੈ ਤੇ ਮਸ਼ੀਨ ਤੇ ਸਿਉਣਾ ਪੈਣਾ ਇਹ।
ਤੇ ਤੁਹਾਨੂੰ ਵੀ ਸਾਰੀਆਂ ਭੈਣਾਂ ਨੂੰ ਬੇਨਤੀ ਕਰਦੀ ਹਾਂ ਵੀ ਸਾਰੀਆਂ ਭੈਣਾਂ ਕੰਬਲ, ਬੈੱਡ ਕੰਬਲ ਉੱਪਰ ਲੈਣ ਤੋਂ ਪਹਿਲਾਂ, ਚਾਹੇ ਨਵਾਂ ਚਾਹੇ ਪੁਰਾਣਾ ਵੀ, ਤੇ ਇਹ ਚੀਜ਼ਾਂ ਇਹ ਜ਼ਰੂਰ ਤੁਸੀਂ ਸਿਉਣਾ ਲਗਾ ਲੈਣੀਆਂ ਤੇ ਤਾਂ ਕਿ ਇਹ ਕੰਮ ਨਾ ਵਧੇ, ਪਛਤਾਵਾ ਨਾ ਹੋਵੇ। ਮੈਨੂੰ ਵੀ ਇਹ ਕਈ ਦਿਨਾਂ ਦੀ ਘੋਲ ਹੋਈ ਗਈ ਤੇ ਮੈਂ ਸੋਚਦੀ ਰਹੀ ਵੀ ਚੱਲ ਅੱਜ ਲਾਉਣੀ ਹੈ ਲੇੜਾ, ਕੱਲ੍ਹ ਲਾਉਣੀ ਆ, ਤਾਂ ਮੇਰੇ ਬੱਚੇ ਨੇ ਇੰਨੀ ਉਧੇੜਤੀ ਇਹ ਸਿਉਣ ਵੇਖੋ। ਤੇ ਹੁਣ ਮੈਨੂੰ ਇਹ ਔਖਾ ਲੱਗ ਰਿਹਾ ਗਾ ਸਿਉਣਾ ਵੀ। ਵੈਸੇ ਤਾਂ ਚਲੋ ਇਹ ਮਸ਼ੀਨ ਤੇ ਸੌਖਾ ਹੁੰਦਾ ਗਾ ਵੀ ਸਿਉਂਤਾ ਜਾਂਦਾ ਛੇਤੀ, ਤੇ ਇਹ ਨਾ ਆਪਾਂ ਨੂੰ ਐਂ ਜਿਹਾ ਲੱਗਦਾ ਵੀ ਮਸ਼ੀਨ ਤੇ ਸਿਉਂਤਾ ਨਹੀਂ ਜਾਣਾ, ਮਸ਼ੀਨ ਤੇ ਸਿਉਂਤਾ ਜਾਊਗਾ। ਤੇ ਤੁਸੀਂ ਵੀ ਸਾਰੇ ਬੈੱਡ ਕੰਬਲ ਤੇ ਜ਼ਰੂਰ ਇਹ ਲੇੜ ਲਗਾ ਲੈਣੀ ਜੀ, ਤੇ ਬਹੁਤ ਤੁਹਾਨੂੰ ਵੀ ਵਧੀਆ ਸੌਖਾ ਰਹੂਗਾ ਜਿੰਨਾ ਚਿਰ ਕੰਬਲ ਚੱਲੂਗਾ ਇਹ। ਤੇ ਬਹੁਤ ਵਧੀਆ ਇਹ ਤਰੀਕਾ ਗਾ ਜੀ ਵੀ ਪਹਿਲਾਂ ਤੁਸੀਂ ਇਹ ਲੇੜ ਜ਼ਰੂਰ ਲਾ ਲੈਣੀ ਹੈ ਸਾਰੇ ਕੰਬਲ ਤੇ, ਜਦੋਂ ਉੱਪਰ ਲੈਣਾ ਸ਼ੁਰੂ ਕਰਨਾ ਕੰਬਲ। ਤੇ ਹੁਣ ਮੈਂ ਤੁਹਾਨੂੰ ਲੇੜ ਇਹ ਲਾ ਕੇ ਦਿਖਾਉਣੀ ਆ। ਤੇ ਮਸ਼ੀਨ ਤੇ ਇਹ ਬਿਲਕੁਲ ਸੌਖੇ ਤਰੀਕੇ ਨਾਲ ਲੱਗ ਜਾਂਦੀ ਹੈਗੀ। ਤੇ ਸਾਰੇ ਬੈੱਡ ਕੰਬਲ ਤੇ ਤੁਸੀਂ ਲਗਾ ਲਿਆਉਣੀ, ਕਿਉਂਕਿ ਜਦੋਂ ਇੱਕ ਵਾਰ ਉਧੇੜਨਾ ਸ਼ੁਰੂ ਹੋ ਜਾਂਦਾ ਇਹ ਕੰਨੀ, ਤਾਂ ਇਹ ਸਾਰੀ ਉਧੇੜਨੀ ਸ਼ੁਰੂ ਹੋ ਜਾਂਦੀ ਹੈ ਫਿਰ। ਤੇ ਆਪਾਂ ਇਹਨੂੰ ਤੁਹਾਨੂੰ ਲਾ ਕੇ ਦਿਖਾਉਂਦੇ ਆ ਜੀ, ਤੁਹਾਨੂੰ ਵੀ ਇਹ ਜ਼ਿਆਦਾ ਕੰਮ ਨਾ ਵਧੇ। ਤੇ ਇਹ ਸਾਰੇ ਬੈੱਡ ਕੰਬਲ ਤੇ ਲਗਾ ਲੈਣੀ ਤੁਸੀਂ, ਕਿਉਂਕਿ ਇਹ ਤੇ ਮੋਟੀ ਸਿਲਾਈ ਲਗਾਈ ਹੁੰਦੀ ਹੈ ਨਾ, ਸਲਾਈਆਂ ਤਾਂ ਦੋ ਲਗਾਈਆਂ ਹੁੰਦੀਆਂ, ਫਿਰ ਵੀ ਮੋਟੀ ਸਿਲਾਈ ਹੁੰਦੀ ਹੈ ਤੇ ਉਧੇੜੀ ਜਾਂਦੀ ਹੈ ਇਹ ਜਦੋਂ ਇੱਕ ਵਾਰ ਉਧੇੜਨ ਲੱਗ ਜੇ। ਕਰ ਲੈਣੀਆਂ ਤਾਂ ਕਿ ਉਧੇੜਨ ਨਾ ਇਹ ਬਿਲਕੁਲ, ਸਿਲਾਈ ਇਹਦੀ ਖੁੱਲੇ ਨਾ, ਤੇ ਨਹੀਂ ਤਾਂ ਇਹ ਅੱਗੇ ਵੀ ਖੁੱਲਣੀ ਸ਼ੁਰੂ ਹੋ ਜਾਂਦੀ ਆ। ਆਹ ਵੇਖੋ, ਇੱਥੇ ਹੁਣ ਇਹ ਡਬਲ ਸਿਲਾਈ ਸੀਗੀ, ਇੱਥੇ ਹੈਗੀ ਆ ਤੇ ਇੱਥੋਂ ਇਹ ਉਧੇੜਨੀ ਸ਼ੁਰੂ ਹੋ ਗਈ ਆ। ਵੇਖੋ, ਸਾਰੇ ਬੈੱਡ ਕੰਬਲ ਤੇ ਤੁਸੀਂ ਵੀ ਇਹ, ਤੁਹਾਨੂੰ ਸਾਰੀਆਂ ਭੈਣਾਂ ਨੂੰ ਮੈਂ ਪਹਿਲਾਂ ਹੀ ਸਲਾਹ ਦੇ ਰਹੀ ਹਾਂ ਵੀ ਪਹਿਲਾਂ ਹੀ ਇਹ ਲਗਾ ਲੈਣੀ ਆ, ਨਹੀਂ ਤਾਂ ਫਿਰ ਬਾਅਦ ਚ ਬੈੱਡ ਕੰਬਲ ਵੀ ਬੁਰਾ ਲੱਗਦਾ ਇਹ ਤੋਂ, ਜਦੋਂ ਸਲਾਈਆਂ ਉਧੇੜ ਜਾਂਦੀਆਂ ਇਹ ਸਿਉਣਾ। ਲਓ ਜੀ, ਅੱਜ ਦੀ ਵੀਡੀਓ ਜੀ ਇੰਨੀ ਆਪਣੀ। ਤੇ ਜੇਕਰ ਵੀਡੀਓ ਚੰਗੀ ਲੱਗੀ ਤਾਂ ਜੀ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਜੀ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਜੀ, ਤਾਂ ਕਿ ਹੋਰ ਭੈਣਾਂ ਨੂੰ ਵੀ ਤੇ ਹੈਲਪ ਹੋ ਸਕੇ ਜੀ ਵੀਡੀਓ ਦੀ। ਤੇ ਮਿਲਦੇ ਆ ਜੀ ਅਗਲੀ ਵੀਡੀਓ 'ਚ ਕਿਸੇ 'ਚ।